ਸੁੰਨੇ ਸੁੰਨੇ ਰਾਹਾਂ ਵਿੱਚ ਦਿਸਦੀ ਨਾ ਪੈੜ ਏ, ਦਿਲ ਵੀ ਉਦਾਸ ਏ ਤੇ ਬਾਕੀ ਵੀ ਨਾ ਖੈਰ ਏ। ਹਰ ਇੱਦਾਂ ਨਹੀਂ ਸੀ ਲੱਗਦਾ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਾਂ ਇੱਕ ਮੀਟਿੰਗ ਹੋਰ ਕਰ ਲਾਂਗੇ, ਨਹੀਂ ਬਸ ਹੁਣ ਹੁਣ ਠੀਕ ਆ। ਇੱਥੇ ਜਿੰਨੇ ਵੀ ਪੇੜ ਪੌਦੇ ਨੇ ਉਹਨਾਂ ਨੂੰ ਉਹਨਾਂ ਨੇ ਵੇਖਿਆ, ਮਹਿਸੂਸ ਕੀਤਾ, ਰਬਾਬ ਦੇ ਨਾਲ ਫੋਟੋ ਖਿਚਾਈ। ਸੁੰਨੇ ਸੁੰਨੇ ਰਾਹਾਂ ਵਿੱਚ ਦਿਸਦੀ ਨਾ ਪੈੜ ਏ, ਦਿਲ ਵੀ ਉਦਾਸ ਏ ਤੇ ਬਾਕੀ ਵੀ ਨਾ ਖੈਰ ਏ। ਸੋ ਇਹ ਅੱਜ ਲੱਗਦਾ ਹੀ ਨਹੀਂ ਸੀ ਕਿ ਪਾਤਰ ਸਾਹਿਬ ਇਸ ਤਰ੍ਹਾਂ ਤੁਰ ਜਾਣਗੇ ਸਾਡੇ ਕੋਲੋਂ। ਅੱਠ ਤਰੀਕ ਨੂੰ ਅਸੀਂ ਸਾਰੇ ਇਕੱਠੇ ਸੀ, ਜਨਰਲ ਕੌਂਸਲ ਦੀ ਮੀਟਿੰਗ ਸੀ, ਬੜੀਆਂ ਸੋਹਣੀਆਂ ਗੱਲਾਂ ਕਰ ਰਹੇ ਸੀ, ਸਾਨੂੰ ਸਾਰਿਆਂ ਨੂੰ ਵਾਰੀ-ਵਾਰੀ ਧੰਨਵਾਦ ਕੀਤਾ, ਨਾਂ ਲੈ ਲੈ ਕੇ ਧੰਨਵਾਦ ਕੀਤਾ। ਹਰ ਇੱਦਾਂ ਨਹੀਂ ਸੀ ਲੱਗਦਾ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਾਂ ਇੱਕ ਮੀਟਿੰਗ ਹੋਰ ਕਰ ਲਾਂਗੇ, ਨਹੀਂ ਬਸ ਹੁਣ ਹੁਣ ਠੀਕ ਆ, ਹੁਣ ਮੈਂ ਨਹੀਂ ਕਰਨਾ ਚਾਹੁੰਦਾ। ਪਤਾ ਨਹੀਂ ਕੀ ਰੱਬ ਉਹਨਾਂ ਤੋਂ ਅਖਵਾ ਰਿਹਾ ਸੀ ਜਾਂ ਕੁਛ ਹੋ ਰਿਹਾ ਸੀ ਇਸ ਤਰ੍ਹਾਂ ਦਾ। ਮੈਨੂੰ ਲੱਗਦਾ ਪ੍ਰਕਿਰਤੀ ਜਾਂ ਕੁਦਰਤ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਆਪਣਾ ਕਦਮ ਦਰ ਕਦਮ ਉਹਨੇ ਤਾਂ ਤੁਰਨਾ ਹੀ ਹੁੰਦਾ, ਉਹਨੇ ਰਵਾਂ ਹੋਣਾ ਹੀ ਹੁੰਦਾ, ਪਰ ਸਾਨੂੰ ਹੀ ਸਮਝ ਨਹੀਂ ਆਉਂਦੀ। ਜੇ ਕਿਤੇ ਇੱਦਾਂ ਪਤਾ ਹੁੰਦਾ ਵੀ ਇੱਦਾਂ ਤੁਰ ਜਾਣਗੇ। ਉਸੇ ਦਿਨ ਸ਼ਾਮ ਨੂੰ ਉਹਨਾਂ ਨੇ ਗੁਲਜ਼ਾਰ ਸੰਧੂ ਜੀ ਉਹਨਾਂ ਨੂੰ ਕਹਿੰਦੇ ਕਿ ਪਾਤਰ ਤੇਰੇ ਕੋਲੇ ਤਾਂ ਅਜੇ ਅੱਠ ਦਸ ਸਾਲ ਹੈਗੇ ਆ ਤੇ ਤੁਸੀਂ ਦੱਸੋ, ਕਿਉਂਕਿ ਗੁਲਜ਼ਾਰ ਸੰਧੂ ਜੀ ਨੇ ਸਟੂਡੀਓ ਬਣਵਾਇਆ ਆਪਣੇ, ਉਹਦੀ ਕਾਫੀ ਦਸ ਬਾਰਾਂ ਲੱਖ ਰੁਪਏ ਦੀ ਮਦਦ ਕਰਕੇ ਬਹੁਤ ਸੋਹਣਾ ਸਟੂਡੀਓ ਆਰਟਸ ਕੌਂਸਲ ਦੇ ਵਿੱਚ ਬਣਿਆ। ਤੇ ਕਹਿੰਦੇ ਪਾਤਰ ਤੂੰ ਹੋਰ ਦੱਸੋ ਵੀ ਕੀ ਚਾਹੀਦਾ ਤੁਹਾਨੂੰ, ਮੈਂ ਪੈਸੇ ਮੇਰੇ ਕੋਲ ਹੈਗੇ ਆ ਤੇ ਤੁਸੀਂ ਲੈ ਲਓ। ਪਾਤਰ ਸਾਹਿਬ ਕਹਿੰਦੇ ਨਹੀਂ। ਤੇ ਇਹ ਨਹੀਂ ਸੀ ਪਤਾ, ਸੰਧੂ ਸਾਹਿਬ ਨੂੰ ਵੀ ਨਹੀਂ ਪਤਾ ਹੋਣਾ ਵੀ ਇਸ ਤਰ੍ਹਾਂ ਉਹ। ਔਰ ਉਸ ਦਿਨ ਵਿੱਚ ਕਿਤੇ ਸਮਾਂ ਹੋਣਾ ਉਡੀਕਦੇ ਸੀ ਤੇ ਬਾਹਰ ਲਾਅਨ ਦੇ ਵਿੱਚ ਕੱਲ੍ਹ ਜਦੋਂ ਅਸੀਂ ਉਹਨਾਂ ਦੇ ਫਲੈਕਸ ਲਾ ਰਹੇ ਸਾਂ ਸ਼ਾਮ ਨੂੰ, ਤੇ ਜੋਗਿੰਦਰ ਮੈਨੂੰ ਦੱਸ ਰਿਹਾ ਸੀਗਾ ਕਿ ਉਸੇ ਦਿਨ ਸ਼ਾਮ ਨੂੰ ਲਾਅਨ ਦੇ ਕੋਲੇ ਤੁਰੇ ਫਿਰਦੇ ਸੀ ਇੱਧਰ ਬਾਹਰ ਤੇ ਕਹਿੰਦੇ ਮੈਂ ਤਾਂ ਇਹਨਾਂ ਨੂੰ ਕਦੇ ਇੰਨੇ ਧਿਆਨ ਨਾਲ ਮਿਲਿਆ ਹੀ ਨਹੀਂ, ਮੈਂ ਤੇ ਇੱਕ ਇੱਕ ਚੀਜ਼ ਨੂੰ ਉਹ ਜਿਵੇਂ ਮਹਿਸੂਸ ਕਰ ਰਹੇ ਸੀ, ਜਿਵੇਂ ਮੈਨੂੰ ਲੱਗਦਾ ਸ਼ਾਇਦ ਉਹ ਆਖਰੀ ਵਾਰੀ ਜਿਵੇਂ ਕਿਸੇ ਨੇ ਮਿਲਣਾ ਹੁੰਦਾ। ਇੱਕ ਇੱਕ ਚੀਜ਼ ਨਾਲ ਜਿਹੜੇ ਉੱਥੇ ਸਟੈਚੂ ਲੱਗੇ ਨੇ ਉਹਨਾਂ ਨਾਲ ਉਹਨਾਂ ਨੇ ਫੋਟੋ ਖਿਚਵਾਈ ਆ। ਇੱਥੇ ਜਿੰਨੇ ਵੀ ਪੇੜ ਪੌਦੇ ਨੇ ਉਹਨਾਂ ਨੂੰ ਉਹਨਾਂ ਨੇ ਵੇਖਿਆ, ਮਹਿਸੂਸ ਕੀਤਾ, ਰਬਾਬ ਦੇ ਨਾਲ ਫੋਟੋ ਖਿਚਾਈ ਆ ਔਰ ਉਹ ਸਾਰੀਆਂ ਫੋਟੋਆਂ ਉਹਨਾਂ ਦੇ ਕੈਮਰੇ ਦੇ ਵਿੱਚ, ਮਤਲਬ ਆਪਣੇ ਮੋਬਾਈਲ ਦੇ ਉੱਤੇ ਉਹਨਾਂ ਨੇ ਖਿੱਚੀਆਂ।
ਉੱਨੀ ਸੌ ਤੇਰਾਂ ਤੋਂ ਲੈ ਕੇ, ਪਾਤਰ ਸਾਹਿਬ ਉਦੋਂ ਪ੍ਰੈਜ਼ੀਡੈਂਟ ਸੀ ਪੰਜਾਬ ਸਾਹਿਤ ਅਕੈਡਮੀ ਦੇ, ਮੈਂ ਮੀਤ ਪ੍ਰਧਾਨ ਸੀ, ਤੇ ਮੈਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਕਦੇ ਕਿਸੇ ਗੱਲ ਤੋਂ ਗੁੱਸਾ ਨਹੀਂ ਸੀ ਕਰਦੇ, ਰਹਿਨੁਮਾਈ ਕਰਦੇ ਸੀ। ਔਰ ਜਿੰਨਾ ਅਸੀਂ ਸਮਾਂ ਸਾਰੀ ਟੀਮ ਨੇ, ਹੁਣ ਆਰਟਸ ਕੌਂਸਲ ਦੀ ਸਾਰੀ ਟੀਮ, ਸਾਰੀਆਂ ਅਕਾਦਮੀਆਂ, ਇੱਦਾਂ ਲੱਗਦਾ ਸੀ ਇੱਕ ਪਰਿਵਾਰ ਆ ਅਸੀਂ। ਔਰ ਉਸ ਦਿਨ ਅੱਠ ਤਰੀਕ ਨੂੰ ਤੇ ਇੱਦਾਂ ਲੱਗਦਾ ਸੀ ਕਿ ਮਤਲਬ ਇੰਨਾ ਖੂਬਸੂਰਤ ਮਾਹੌਲ ਬਣਿਆ ਸੀ ਉਸ ਦਿਨ ਵੀ ਲੱਗਦਾ ਸੀ ਹਾਏ ਵੀ ਹੁਣ ਟਰਮ ਕਿਉਂਕਿ ਖਤਮ ਹੋ ਰਹੀ ਹੈ ਤੇ ਹੁਣ ਅਸੀਂ ਉਹ ਤੋਂ ਬਾਅਦ ਇਕੱਠੇ ਪਤਾ ਨਹੀਂ ਕਦੋਂ ਹੋਣਾ।